ਸਿਆਣੀ ਐ।
ਸਿਆਣੀ ਐ, ਨਾਲੇ ਤੂੰ ਦੇਖ ਲੈ ਘਰੇ ਪੈਰ ਧਰਿਆ ਨਹੀਂ, ਦੂਜੇ ਤੀਜੇ ਦਿਨ ਹੀ ਨੌਕਰੀ ਮਿਲ ਗਈ ਭਲਾ।
ਹੋਰ।
ਹੋਰ ਐਡੂ ਕਰਮ ਵਾਲੀ ਕੀ ਗੱਲ ਹੋਊਗੀ ਭਲਾ ਦੀ।
ਫਿਰ ਤੁਸੀਂ ਰੋਕਦੇ ਨਹੀਂ?
ਅਸੀਂ ਕੀ ਰੋਕੀਏ, ਸਾਨੂੰ ਰੋਕਦੀ ਐ, ਸਾਨੂੰ ਤਾਂ ਖੰਗਣ ਨਹੀਂ ਦਿੰਦੀ ਸਾਰੇ ਟੱਬਰ ਨੂੰ। ਆ ਤੁਸੀਂ ਜਿਹੜਾ ਆਹ ਕੀਤਾ, ਮੈਨੂੰ ਤਾਂ ਸਵਾਦ ਆ ਗਿਆ। ਮਾਫੀ ਨਹੀਂ ਉਹਨੇ ਸੀ ਮੰਗੀ ਸਾਰੀ ਉਮਰ ਚ ਕਦੇ।
ਅੱਜ ਕਿਵੇਂ ਬਾਹਰ ਹਵਾ ਲੱਗ ਗਈ?
ਹਵਾ ਲੱਗ ਗਈ, ਬਸ ਲੱਗ ਗਈ ਹਵਾ, ਅੱਜ ਆ ਕੇ ਬਸ ਜੀ ਜਾ ਕਰਿਆ, ਉਹ ਗਈ ਹੋਈ ਹੈਗੀ ਯਾਰ, ਮਸਾਂ ਨਿਕਲੀ ਹੈਗੀ।
ਅੱਛਾ ਅੱਛਾ।
ਇੱਧਰ ਕਿੱਧਰ ਜਾਏ ਆ?
ਬਸ ਮੈਂ ਇੱਧਰ ਗੁਰਦੁਆਰੇ ਕੋਲ ਗਿਆ ਸੀ, ਬੰਦਿਆਂ 'ਚ ਬੁੜਿਆਂ 'ਚ।
ਅੱਛਾ।
ਹਾਂ, ਇੱਕ ਦਿਨ ਉਹਨੇ ਤਾਂ ਨੂੰਹ ਦੇ ਛੋਟੀ ਦੇ ਗਹਿਣੇ ਫੜ ਲਏ, ਕਹਿੰਦੀ ਮੈਂ ਸਾਂਭੂਗੀ, ਤੇ ਉਹਨੂੰ ਤਾਂ ਫਿਰ ਦਿੱਤੇ ਹੀ ਨਹੀਂ ਹੈਗੇ।
ਹੂੰ। ਅੱਛਾ,
ਕਹਿੰਦੀ ਮੈਂ ਤਾਂ ਤੇਥੋਂ ਲੈਤੇ ਨਹੀਂ, ਮੁੱਕਰ ਗਈ ਭਾਈ।
ਇਹਦੀ ਤਾਂ ਜ਼ਿੰਦਗੀ ਬਣ ਜੂਗੀ ਹੁਣ।
ਲੈ ਆ ਪੁੱਤ, ਕਰ ਮੋਟਰਸਾਈਕਲ ਅੰਦਰ। ਆ ਦੇਖ ਲੈ ਤੇਰੇ ਮਾਮੇ ਦੇ ਲੱਛਣ, ਉਹੀ ਭਕਾਈ ਕਰਾਤੀ ਦਾਰੂ ਪੀ ਕੇ।
ਹਾਂ ਮੰਮੀ, ਉਹੀ ਭਕਾਈ।
ਅੱਗੇ ਕਿਹੜਾ ਕਿਤੇ ਬਿਮਾਰ ਨਹੀਂ ਹੁੰਦਾ।
ਦਾਰੂ ਵੱਧ ਪੀ ਗਿਆ।
ਹੋਰ ਸਿਹਤ ਤਾਂ ਮੇਰੀ ਪਹਿਲੇ ਨਹੀਂ ਠੀਕ, ਗੋਡਿਆਂ 'ਚ ਦਰਦ ਹੁੰਦਾ, ਉੱਪਰ ਦੀ ਇੰਨੀ ਵਾਟ ਮੋਟਰਸਾਈਕਲ ਤੇ ਬੈਠ ਕੇ।
ਚੱਲ ਆ ਜਾ ਮੰਮੀ।
ਹੋਰ ਮੈਂ ਜਾਨੀ ਅੰਦਰ।
ਮੰਮੀ, gogi ਨੇ ਤਾਂ ਪਸ਼ੂਆਂ ਨੂੰ ਸੰਨੀ ਸੁੰਨੀ ਵੀ ਨਹੀਂ ਰਲਾਈ, ਮੈਂ ਉਹ ਰਲਾ ਦਿਆਂ, ਤੁਸੀਂ ਚਲੋ ਅੰਦਰ।
ਚੱਲ ਰਲਾ ਦੇ। ਓਹੋ, ਮੋਟਰਸਾਈਕਲ ਤੇ ਇੰਨੀ ਵਾਟ ਬੈਠ ਕੇ ਪੈਰਾਂ ਦਾ ਖੂਨ ਉਤਰ ਗਿਆ।
ਮੈਂ ਜਾਣਾ ਬੜਾ ਹੈ ਫਿਰ।
ਬਹਿ ਜਾ ਬਹਿ ਜਾ, ਤੂੰ ਬਾਹਰ ਕਾਹਤੋਂ ਜਾਣੇਗਾ?
ਉਹ ਨਹੀਂ, ਮੈਂ ਬਾਹਰ ਹੀ।
ਬਹਿ ਜਾ ਬਹਿ ਜਾ।
ਲੈ ਤਾਂ ਮੇਰੇ ਮਗਰੋਂ ਤਾਂ ਰੌਣਕਾਂ ਲੱਗੀਆਂ ਪਈਆਂ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਮੇਰੀ ਬੀਬੀ ਨਣਦ ਆਈ ਬੈਠੀ ਐ। ਲੈ।
ਹੋਰ ਭਾਬੀ, ਠੀਕ ਹੈ?
ਬਹੁਤ ਵਧੀਆ, ਤੁਸੀਂ ਠੀਕ ਆ ਧੀਏ?
ਹਾਂਜੀ ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਪਣੀ ਭੂਆ ਨੂੰ ਚਾਹ ਪਾਣੀ ਪਿਆਇਆ?
ਪਿਆਈ ਜਾਂਦੇ ਆ, ਦੇਖ ਲਓ ਤੁਹਾਡੇ ਸਾਹਮਣੇ।
ਸੇਵਾ ਕਰੋ ਇਹਦੀ, ਇਹ ਤਾਂ ਮੇਰੀ ਨਣਦ ਆ ਪਿਆਰੀ, ਬੜਾ ਪਿਆਰ ਆ ਮੇਰਾ ਇਹਦੇ ਨਾਲ ਪਹਿਲਾਂ ਤੋਂ ਹੀ।
ਬਹਿ ਜਾਂਗੇ ਮੰਮੀ ਆਈ।
ਕੋਈ ਨਹੀਂ, ਮੈਂ ਅੰਦਰ ਆਰਾਮ ਕਰ ਲਵਾਂ ਆ, ਮੇਰੇ ਗਿੱਟਿਆਂ 'ਚ ਦਰਦ ਜਿਹਾ ਹੋਈ ਜਾਂਦਾ। ਦੇਖ ਤਾਂ ਸਹੀ, ਮੇਰੇ ਘਰੋਂ ਜਾਣ ਦੀ ਦੇਰ ਸੀ ਕਿ ਮੈਂ ਸਿਰ ਨਾਲ ਸਿਰ ਜੋੜੀ ਦਰਾਣੀ ਜਠਾਣੀ ਚਾਹ ਦਾ ਕੱਪ ਦੀਆਂ ਚੁਸਕੀਆਂ ਲੈਂਦੀਆਂ, ਤੇ ਆਹ ਮੇਰੀ ਨਨਾਣ, ਇਹਨੂੰ ਦੱਸਿਆ ਕਿ ਉਹ ਘਰ ਹੈ ਨਹੀਂ ਕਿ ਆਪਣੇ ਆਪ ਆਈ ਹੈ। ਜ਼ਰੂਰ ਇਹਨਾਂ ਨੇ ਫੋਨ ਕੀਤਾ ਹੋਣਾ। ਮੈਨੂੰ ਕੁਛ ਠੀਕ ਨਹੀਂ ਲੱਗਦਾ। ਮਸੀਂ ਤਾਂ ਮੈਂ ਇਹ ਨਨਾਣ ਦੀ ਚੌਧਰ ਘਰੋਂ ਉਠਾਈ ਸੀ, ਇਹ ਫੇਰ ਆ ਕੇ ਮੇਰੀਆਂ ਨੂੰਹਾਂ ਕੋਲ ਬੈਠੀ ਹੈ। ਕਿਤੇ ਦਾਲ 'ਚ ਕੁਛ ਕਾਲਾ ਤਾਂ ਨਹੀਂ? ਕਿ ਸਾਰੀ ਦਾਲ ਹੀ ਕਾਲੀ ਆ?
ਇਹ ਕਿਉਂ ਆਈ? ਜੇ ਆਈ ਮੇਰੀ ਹੁੰਦੀ ਤੇ ਆਉਂਦੀ ਜਦੋਂ ਮੈਂ ਘਰ ਸੀ, ਹੁਣ ਕਿਉਂ ਆਈ ਆ? ਉਹ ਵੀ ਮੇਰੇ ਮਗਰੋਂ, ਤੇ ਨਾਲ ਆ ਬੁੱਢੜਾ ਵੀ ਬਿਠਾ ਰੱਖਿਆ। ਕੋਈ ਨਹੀਂ, ਬੁੱਢੜੇ ਤੇ ਤਾਂ ਕੱਢਦੀ ਆ ਚੰਗੀ ਤਰ੍ਹਾਂ ਵੱਟ ਮੈਂ। ਇਹਨੂੰ ਪਹਿਲਾਂ ਤੋਰਦਾ, ਫੇਰ ਪੁੱਛਦੀ ਆ ਨੋਹਾਂ ਨੂੰ। ਪਤਾ ਨਹੀਂ ਹੁਣ ਕਦੋਂ ਜੁੜੂਗੀ ਕਦੋਂ ਨਹੀਂ। ਮੈਂ ਤਾਂ ਆਰਾਮ ਹੀ ਕਰਦੀ ਹਾਂ ਹਜੇ। ਜਾਣ ਲੱਗੀ ਬੁਲਾ ਕੇ ਜਾਊਗੀ, ਦੇਖ ਤਾਂ ਸਹੀ। ਆ ਨੋਹਾਂ ਨੇ ਦੱਸਿਆ ਨਹੀਂ ਵੀ ਮੇਰਾ ਭਾਈ ਢਿੱਲਾ ਹੋ ਗਿਆ ਸੀ, ਬਿਮਾਰ ਹੋਇਆ ਪਿਆ ਸੀ, ਖਬਰ ਵੀ ਨਹੀਂ ਪੁੱਛੀ। ਪਹਿਲੇ ਕੁਆਰੀ ਹੁੰਦੀ ਮੇਰੇ ਨਾਲ ਆਡੇ ਲੈਂਦੀ ਸੀ, ਹੁਣ ਵਿਆਹ ਕੇ ਵੀ ਮੇਰਾ ਖਹਿੜਾ ਨਹੀਂ ਛੱਡਦੀ।
ਲੈ ਬਈ ਸ਼ਿੰਦਰੇ, ਦੇਖ ਲੈ, ਹੁਣ ਆਈ ਐ ਰੌਣਕ ਘਰੋਂ ਬਾਕੀ। ਇੰਨੀ ਲੜਾਈ ਦੀ ਜੜ ਹੈ ਨਾ, ਪਤਾ ਨਹੀਂ ਰਹੀ ਕਿਉਂ ਨਹੀਂ ਉੱਥੇ, 2 ਦਿਨ ਕੱਟ ਲੈਂਦੀ, ਸੁੱਖ ਦਾ ਸਾਹ ਦੇਖ ਲੈਂਦੇ ਉਰੇ ਦੱਸ।
ਹਾਂ, ਰਹਿੰਦੀ ਹੈ। ਉਹਦਾ ਕਿੱਥੇ ਉੱਥੇ ਜੀ ਲੱਗਦਾ, ਉਹਦਾ ਤਾਂ ਉਰੀ ਲੱਗਦਾ ਇਹ।
ਹਾਂ,
ਲੈ ਪੁੱਤ, ਤੁਸੀਂ ਐਂ ਕਰੋ, ਤੇਰੀ ਮੰਮੀ ਨੂੰ ਚਾਹ ਪਾਣੀ ਕਰਕੇ ਦਿਓ, ਮੈਂ ਮਾੜਾ ਜਿਹਾ ਗੁਆਂਢੀਆਂ ਦੇ ਮਿਲਿਆ ਆਵਾਂ। ਚੰਗਾ।
ਮੈਂ ਵੀ ਬਾਹਰ ਜਾਣਾ, ਉਰੇ ਤਾਂ ਮਗਰ ਪਈ ਜੂਗੀ ਭਲਾ।
ਲੈ ਅਮਨ, ਮੈਂ ਮੰਮੀ ਨੂੰ ਮਾਮੇ ਬਾਰੇ ਤਾਂ ਪੁੱਛਿਆ ਵਾ, ਆਪਾਂ ਤਾਂ ਆਪਦੀਆਂ ਗੱਲਾਂ 'ਚ ਹੀ ਰਹਿ ਗਏ।
ਚਾਹ ਪਾਣੀ ਵੀ ਨਹੀਂ ਪੁੱਛਿਆ।
ਹੋਰ।
ਚਲ ਤੁਸੀਂ ਮਾਮੇ ਬਾਰੇ ਪੁੱਛੋ, ਫਿਰ ਮੈਂ ਚਾਹ ਪੁੱਛ ਲਈ।
ਮੈਂ ਪੁੱਛਦੀ ਆ। ਚੰਗਾ।
ਹਾਂ, ਠੀਕ ਹੈ।
ਹਾਂ। ਮੰਮੀ ਪੈ ਗਏ?
ਨਹੀਂ, ਨੱਚਦੀ ਆ।
ਤੇ ਮਾਮਾ ਜੀ ਕਿਵੇਂ, ਠੀਕ ਸੀਗੇ?
ਜਰਾ ਹੋਰ ਰੋਕ ਕੇ ਪੁੱਛ ਲੈਣਾ ਸੀ। ਮੇਰੀ ਤਾਂ ਪਹਿਲੇ ਨਹੀਂ ਸਿਹਤ ਠੀਕ, ਕਿਵੇਂ ਸਿਰ ਨਾਲ ਸਿਰ ਜੋੜ ਕੇ ਲੱਗੀ ਹੋ ਸੀ ਉਹਦੇ ਨਾਲ ਗੱਲਾਂ ਕਰਨ। ਨਾ ਤੈਨੂੰ ਜ਼ਿਆਦਾ ਨਹੀਂ ਫਰ ਜਿਹਾ ਲੱਗ ਗਿਆ ਆ? ਜਿਹੜੇ ਤੇਰੇ ਫਰ ਆ ਨਾ, ਮੈਨੂੰ ਕੱਟਣੇ ਪੈਣੇ ਆ। ਤੂੰ ਦਿਨ ਪਰ ਦਿਨ ਜ਼ਿਆਦਾ ਮੇਰੇ ਸਿਰ ਚੜ੍ਹਦੀ ਜਾਂਦੀ ਆ। ਪੁੱਛਦੀ ਆ ਮਾਮਾ ਕਿਵੇਂ ਆ, ਹੁਣ ਆਈ ਆ ਮਾਮੇ ਦਾ ਪੁੱਛਣ, ਆਉਂਦੀ ਨੂੰ ਪੁੱਛਿਆ ਨਹੀਂ।
ਮੰਮੀ ਜੀ, ਤੁਸੀਂ ਰੋਟੀ ਖਾਓਗੇ ਸ਼ਾਮ ਨੂੰ ਕਿ ਚਾਹ ਕਰਦਾ ਤੁਹਾਨੂੰ?
ਪੁੱਤ, ਚਾਹ ਹੀ ਬਣਾ ਦੇ ਪੱਤੀ।
ਚਾਹ ਬਣਾ ਦੇ।
ਹਾਂ, ਪੱਤੀ ਥੋੜ੍ਹੀ ਜਿਹੀ ਤੇਜ਼ ਪਾ ਲਈ ਮੇਰੀ ਧੀ, ਸਿਰ ਬਾਹਲਾ ਦੁਖੀ ਜਾਂਦਾ।
ਠੀਕ ਹੈ। ਮਾਮਾ ਜੀ ਕਿਵੇਂ ਸੀ?
ਮਾਮਾ ਜੀ ਠੀਕ ਹੈ, ਲੈ ਗਿਆ ਸੀ ਡਾਕਟਰ ਦੇ ਜਵਾਕ, ਫਰਕ ਹੈ ਹੁਣ।
ਠੀਕ ਨੇ? ਅੱਛਾ, ਠੀਕ ਹੈ।
5-4 ਦਿਨਾਂ ਤੇ ਫੇਰ ਗੇੜਾ ਮਾਰ ਆਉਂਗੀ, ਦੇਖ ਆਉਂਗੀ।
ਠੀਕ ਹੈ, ਮੈਂ ਚਾਹ ਬਣਾਉਣੀ ਹੈ, ਤੁਸੀਂ ਰੈਸਟ ਕਰ ਲਓ।
ਜਾ। ਹਾਂ, ਮਿੱਠਾ ਵੀ ਤੇਜ਼ ਰੱਖੀ।
ਠੀਕ ਹੈ।
ਚੰਗਾ। ਦੇਖ ਤਾਂ ਸਹੀ ਕਿਵੇਂ ਬਾਰੀ ਬੰਨ ਕੇ ਮਾਮਾ ਜੀ ਕਿਵੇਂ ਆ, ਮਾਮਾ ਜੀ ਕਿਵੇਂ ਆ। ਮੈਨੂੰ ਆਉਂਦੀ ਨੂੰ ਤਾਂ ਪੁੱਛਿਆ ਨਹੀਂ ਮੇਰੇ ਭਾਈ ਦੀ ਖਬਰਸਾਰ ਵੀ ਭਾਈ ਦੀ ਖਬਰ ਲੈਣ ਗਈ ਸੀ, ਕਿਵੇਂ ਠੀਕ ਆ ਮਾਮਾ। ਉਦੋਂ ਤਾਂ ਮੂੰਹ ਨਾਲ ਮੂੰਹ ਜੋੜ ਕੇ ਲੱਗੀਆਂ ਸੀ ਹਾ ਹਾ ਹੀ ਹੀ ਕਰਨ। ਹਾਂ, ਕੋਈ ਗੱਲ ਨਹੀਂ, ਮੈਂ ਦੇਖੀ ਜਾਂਦੀ ਆ ਤੁਹਾਡੇ ਰੁੱਖ ਢੰਗ। ਤੁਹਾਡੇ ਨਾਲ ਕੀ ਕਰਨਾ ਕੀ ਨਹੀਂ, ਇਹ ਸਿਰਫ ਮੈਂ ਜਾਣਦੀ ਹਾਂ ਜਾਂ ਮੇਰਾ ਰੱਬ ਜਾਣਦਾ। ਮੈਂ ਤਾਂ ਹੁਣ ਉਹ ਕੰਮ ਕਰੂੰਗੀ ਤੁਹਾਨੂੰ ਦੋਹਾਂ ਨੂੰ ਪਾੜਨ ਦਾ।
ਨਾ ਕੱਲੀਆਂ ਕੱਲੀਆਂ ਕੀਤੀਆਂ ਨਾ ਦੋਨੇ ਹੀ, ਤਾਂ ਮੇਰਾ ਨਾਂ ਵੀ ਕੁਲਦੀਪ ਨਹੀਂ। ਆ ਜਿਹੜੀ ਆ ਕੇ ਬੈਠੀ ਆ ਨਾ, ਇਹਨੂੰ ਤਾਂ ਪਹਿਲਾਂ ਭਜਾਵਾਂ, ਬਾਕੀ ਕੰਮ ਨੂੰਹਾਂ ਨੂੰ ਸਾਂਭਣ ਦਾ ਬਾਅਦ ਵਿੱਚ ਕਰਦੀ ਹਾਂ। ਚੱਲ ਛੋਟੀ ਨਾਲ ਤਾਂ ਹਜੇ ਮੈਨੂੰ ਐਂ ਹੀ ਰਹਿਣਾ ਪੈਣਾ।
ਲਓ ਮੰਮੀ, ਚਾਹ ਪੀ ਲਓ।
ਲੈ ਹੀ ਮੇਰੀ ਧੀ, ਬਹਿ ਜਾ।
ਹਾਂਜੀ।
ਹੋਰ ਤੇਰੇ ਪੇਕਿਆਂ ਵਾਲਾ ਸਾਰੇ ਠੀਕ ਠਾਕ ਹੈ?
ਹਾਂਜੀ ਹਾਂਜੀ, ਫੋਨ ਆਇਆ ਸੀ, ਠੀਕ ਨੇਗੇ।
ਅੱਛਾ, ਕੁੜੇ ਤੇਰੀ ਭੂਆ ਕਦ ਕੁ ਆਈ ਸੀ?
ਹਾਂਜੀ। ਇਹ ਸੁਬਾਹ ਹੀ ਆ ਗਈ ਸੀ, ਤੁਸੀਂ ਚਲੇ ਗਏ ਤੇ ਬਸ ਉਦੋਂ ਬਾਅਦ ਚ ਇਹਨਾਂ ਦਾ ਫੋਨ ਆਇਆ ਸੀਗਾ virpal ਨੂੰ, ਤੇ ਕਹਿੰਦੇ ਭੂਆ ਜੀ ਆਂਦੇ ਆ।
ਅੱਛਾ ਅੱਛਾ, ਖਾਸੀਆਂ ਗੱਲਾਂ ਕੀਤੀਆਂ ਹੋਣੀਆਂ ਫਿਰ ਤਾਂ।
ਹਾਂਜੀ। ਹਾਂਜੀ, ਬਸ ਪੁਰਾਣੀਆਂ ਗੱਲਾਂ ਕਰਦੇ ਸੀ, ਮਤਲਬ ਆਪਦੀਆਂ ਫਰੈਂਡਸ ਵਗੈਰਾ ਦੀਆਂ, ਸਹੇਲੀਆਂ ਵਗੈਰਾ ਦੀਆਂ, ਵੀ ਕਿੱਥੇ ਮੇਰੀ ਸਹੇਲੀਆਂ ਹੁੰਦੀਆਂ ਸੀਗੀਆਂ।
ਅੱਛਾ, ਚਲੋ ਭਾਈ, ਬਚਪਨ ਤਾਂ ਹਰੇਕ ਨੂੰ ਯਾਦ ਰਹਿੰਦਾ।
ਹਾਂਜੀ। ਹਾਂਜੀ ਹਾਂਜੀ।
ਚਾਹ ਵਾਲੀ ਸਵਾਦ ਬਣਾਈ ਆ।
ਵਧੀਆ ਬਣ ਗਈ ਜੀ।
ਹੋਰ ਜਿਵੇਂ ਦੀ ਮੈਂ ਬਣਾਉਣੀ ਆ ਉਵੇਂ ਦੀ ਬਣਾਈ ਧੀਏ।
ਅੱਛਾ ਜੀ।
ਹਾਂ, ਹੋਰ ਮਗਰੋਂ ਦਿਲ ਲੱਗ ਗਿਆ ਸੀ?
ਨਹੀਂ, ਤੁਹਾਡੇ ਬਿਨਾਂ ਤਾਂ ਕਿੱਥੋਂ ਲੱਗਦਾ ਜੀ।
ਮੇਰੀ ਵੀ ਅੱਗ ਲੱਗਣੀ, ਸਿਹਤ ਜੀ ਖਰਾਬ ਹੋ ਗਈ, ਉੱਥੇ ਦਹੀਂ ਖਾ ਲਿਆ ਮੈਂ।
ਅੱਛਾ।
ਹੋਰ ਪੁੱਤ? ਆਹ ਆਹਾ ਚੈਨੀ ਇਹ।
ਇਹ ਤਾਂ ਮੈਨੂੰ ਇਹਨਾਂ ਨੇ ਗਿਫਟ ਦਿੱਤੀ ਸੀ।
ਅੱਛਾ ਅੱਛਾ, gogi ਨੇ।
ਹਾਂਜੀ। ਹਾਂਜੀ।
ਅੱਛਾ, ਚਲੋ ਬਹੁਤ ਵਧੀਆ, ਵਾਹਿਗੁਰੂ ਤੁਹਾਡਾ ਇੱਦਾਂ ਹੀ ਪਿਆਰ ਬਣਾਈ ਰੱਖੇ ਪੁੱਤ।
ਹਾਂਜੀ। ਹਾਂਜੀ, ਚਲੋ ਤੁਸੀਂ ਰੈਸਟ ਕਰ ਲਓ, ਮੈਂ ਬਾਕੀ ਕੰਮ ਕਰਦੀ ਹਾਂ।
ਕੋਈ ਨਹੀਂ ਪੁੱਤ,
ਠੀਕ ਹੈ ਜੀ।
ਰੋਜ਼ ਨਵੀਂ ਨਾ ਨਵੀਂ ਕੋਈ ਗੱਲ ਪਤਾ ਲੱਗਦੀ ਆ। ਸਾਲਾ ਬਣਿਆ ਆ ਗਿਫਟਾਂ ਦਾ, ਮਾਂ ਨੂੰ ਤਾਂ ਕਦੀ ਗਿਫਟ ਲਿਆ ਕੇ ਨਹੀਂ ਦਿੱਤਾ ਕੋਈ। ਆ ਰੰਨ ਨੂੰ ਦੇਖ ਲੈ, ਚੈਨੀ ਲਿਆ ਕੇ ਦੇ ਦਿੱਤੀ। ਰੰਨ ਦਾ ਗੁਲਾਮ ਆਉਂਦੀ ਦਾ ਬਣ ਗਿਆ। ਕੋਈ ਗੱਲ ਨਹੀਂ, ਇਹਨੂੰ ਵੀ ਪੁੱਛਦੀ ਆ, ਇਹ ਕੱਲੇ ਕੱਲੇ ਨੇ ਮੇਰਾ ਲਹੂ ਕਿਉਂ ਪੀਤਾ ਹੋਇਆ ਹੈ? ਲੈ ਮਾਂ ਨੂੰ ਪੁੱਛਿਆ ਨਾ ਦੱਸਿਆ ਨਾ, ਤੀਵੀਂ ਨੂੰ ਗਿਫਟ ਲਿਆਤਾ। ਆ ਤਾਂ ਮੈਂ ਗਲ 'ਚ ਚੈਨੀ ਪਈ ਦੇਖ ਲਈ ਤਾਂ ਮੈਨੂੰ ਪਤਾ ਲੱਗ ਗਿਆ, ਤਾਂ ਮੈਂ ਪੁੱਛ ਲਿਆ, ਨਹੀਂ ਮੈਨੂੰ ਕਿੱਥੇ ਪਤਾ ਲੱਗਣ ਦਿੰਦੀਆਂ ਇਹ ਚੰਦਰੀਆਂ। ਕੋਈ ਨਹੀਂ, ਪਹਿਲਾਂ ਤਾਂ ਬੁੜੇ ਨਾਲ ਗੱਲ ਕਰਾਂ, ਫੇਰ ਕਰਦੀ ਹਾਂ gogi ਨਾਲ। ਆ ਵੱਡੀ ਨੂੰ ਤਾਂ ਮੈਂ ਊਈਂ ਚੁਟਕੀਆਂ ਨਾਲ ਸੂਤ ਕਰ ਦੇਣਾ, ਇਹ ਡਰਾਕਲ ਆ, ਕਿਤੇ ਛੋਟੀ ਇਹਦਾ ਡਰ ਨਾ ਚੱਕ ਦੇਵੇ ਗੱਲਾਂ ਕਰ ਕਰਕੇ। ਚੱਲ ਕੋਈ ਨਹੀਂ, ਦੇਖਦੀ ਹਾਂ, ਪਹਿਲਾਂ ਬੁੱਢੜੇ ਨੂੰ ਮਿਲਦੀ ਹਾਂ।
ਲੈ gogi ਵੀ ਆ ਗਈ।
ਜਾਏ ਮੰਮੀ,
ਹੋਰ ਜਾਈ।
ਕਿਵੇਂ ਮਾਮਾ ਫਿਰ?
ਠੀਕ ਆ। ਮਾਮੇ ਨੂੰ ਉੱਥੇ ਕਿਹੜਾ ਗੋਲੀ ਵੱਜੀ ਆ, ਦਾਰੂ ਪੀ ਲਈ ਸੀ। ਇਹਨਾਂ ਨੂੰ ਤਾਂ ਦੱਸਿਆ ਨਹੀਂ ਮੈਂ ਕਿਹਾ ਢਿੱਲਾ ਹੋ ਗਿਆ।
ਅੱਛਾ, ਹੁਣ ਲੋਟ ਹੈ?
ਹੋਰ ਹੁਣ ਤਾਂ ਠੀਕ ਹੈ। ਡਾਕਟਰ ਤੋਂ ਲਈ ਦਵਾਈ, ਗਲੂਕੋਜ਼ ਦੀਆਂ 2 ਬੋਤਲਾਂ ਲਵਾਈਆਂ, ਫਿਰ ਠੀਕ ਹੋਇਆ।
ਹੂੰ।
ਜਵਾਕਾਂ ਨੇ ਤਾਂ ਉਹਨੂੰ ਪੁੱਛਿਆ ਵੀ ਨਹੀਂ, ਅਸੀਂ ਦੋਹਾਂ ਨੇ ਜਾ ਕੇ ਚੱਕ ਕੇ ਦੋਹਾਂ ਡਾਕਟਰ ਕੋਲ ਲੈ ਕੇ ਗਏ।
ਨਹੀਂ ਫਿਰ ਹਟਦਾ ਕਿਉਂ ਨਹੀਂ ਪੀਣੋਂ ਉਹ?
ਕੀ ਪਤਾ,
ਕਿੰਨੇ ਵਾਰੀ ਕਹਿਤਾ ਵੀ ਹਟ ਜਾ ਹਟ ਜਾ।
ਉਹਦੀ ਤਾਂ ਸਾਰੀ ਉਮਰ ਲੰਘ ਗਈ ਆ ਮੂਤ ਪੀਂਦੇ ਦੀ।
ਨਾ ਮਾਮੀ ਗਈ ਨਹੀਂ ਨਾਲ?
ਮਾਮੀ ਨੇ ਕਿੱਥੋਂ ਜਾਣਾ, ਉਹ ਤਾਂ ਲੜੀ ਜਾਂਦੀ ਸੀ ਉਹਦੇ ਨਾਲ, ਆਖੇ ਦਾਰੂ ਪੀਣਾ ਦਾਰੂ ਪੀਣਾ। ਬਹੂਆਂ ਸਾਹਮਣੇ ਨਾ ਗੱਲ ਕਰੇ।
ਨਾ ਉਹਨਾਂ ਸਾਹਮਣੇ ਤਾਂ ਕੰਮ ਕਰਦਾ ਪਰ।
ਹਾਂ ਲੈ ਉਹ ਵੀ ਆਉਂਦੀ ਆ। ਹੋਰ ਪੁੱਤ ਮਾਮਾ ਤੇਰਾ ਠੀਕ ਹੈ?
ਅੱਛਾ।
ਕੀ ਕਰਨਾ ਹੋਰ ਊਈਂ।
ਹੂੰ।
ਮਟਰਾਂ ਦੀ ਸਬਜ਼ੀ ਤਾਂ ਹੈਗੀ ਸੀ, ਤੁਸੀਂ ਮੈਨੂੰ ਜੇ ਪਨੀਰ ਲਿਆ ਦਿੰਦੇ, ਭੂਆ ਜੀ ਆਏ ਸੀ, ਮਟਰ ਪਨੀਰ ਬਣਾ ਲੈਂਦੇ।
ਲੈ
ਬਣਾ ਲਓ ਬਣਾ ਲਓ, ਲਿਆ ਦੇਣਾ ਮੈਂ, ਕੋਈ ਨਹੀਂ।
ਆਹੋ ਪੁੱਤ, ਤੇਰੀ ਭੂਆ ਆਈ ਹੋਈ, ਤੂੰ ਨਹੀਂ ਮਿਲਿਆ।
ਹਾਂ, ਨਾ ਮਿਲਿਆ ਨਹੀਂ ਮੈਂ ਤਾਂ ਹਜੇ, ਮੈਂ ਤਾਂ ਹੁਣੀ ਆਇਆ ਮੰਮੀ।
ਆਹ ਪੁੱਤ ਪਨੀਰ ਕੀ ਕਰਨਾ, ਮਸਰਾ ਮੂੰਗੀ ਦੀ ਦਾਲ ਬਣਾ ਲੈ। ਹੋਰ ਨਾਲੇ ਮੇਰਾ ਗਲ ਜਿਹਾ ਖਰਾਬ ਆ, ਠੀਕ ਹੋ ਜਾਊਗਾ। ਉਹੀ ਪਤਲੀ ਜਿਹੀ ਚੂਰ ਕੇ ਦੇਸੀ ਘਿਓ ਪਾ ਕੇ ਰੋਟੀ ਖਾਣ ਨੂੰ ਬਹੁਤ ਰੂਹ ਕਰਦੀ ਮੇਰੀ।
ਤੂੰ ਐਂ ਕਰ, ਮੰਮੀ ਵਾਸਤੇ ਬਣਾ ਦੇ ਮੂੰਗੀ ਦੀ, ਮਟਰ ਪਨੀਰ ਵੀ ਬਣਾ ਲੈ,
ਅੱਛਾ
ਆ ਨਹੀਂ ਨਹੀਂ, ਕਾਹਨੂੰ ਦੋ ਦੋ ਦਾਲਾਂ ਸਬਜ਼ੀਆਂ ਬਣਾਉਣੀਆਂ ਪੁੱਤ, ਖਰਚੇ ਦਾ ਘਰ।
ਦੋਨੇ ਬਣਾ ਲਓ।
ਤੂੰ ਐ ਕਰ, ਮਟਰ ਪਨੀਰੇ ਬਣਾ ਲੈ, ਮੈਂ ਵੀ ਖਾ ਲੂੰਗੀ, ਥੋੜਾ ਤਰੀ ਵਾਲਾ ਬਣਾ ਲਈ, ਉਹਦੇ 'ਚ ਚੂਰ ਲੂੰਗੀ ਰੋਟੀ।
ਠੀਕ ਹੈ, ਤੁਸੀਂ ਪਨੀਰ ਲਿਆ ਦਿਓ ਮੈਨੂੰ ਜਾ ਕੇ।
ਲਿਆ ਦੇਣਾ ਮੈਂ, ਪਾਣੀ ਜਿਹਾ ਵੱਧ ਪਾ ਲਈ ਉਹ ਚ।
ਹਾਂ ਠੀਕ ਹੈ, ਓਕੇ।
ਹਾਂ ਆਹੋ ਚੱਲ ਪਤਲੀ ਜੇ ਬਣਾ ਲਿਓ, ਦੋ ਤਿੰਨ ਡੰਗ ਹੋ ਜਾਣਗੇ, ਕੋਈ ਗੱਲ ਨਹੀਂ।
ਹੂੰ ਹੂੰ।
ਹੋਰ ਪੁੱਤ ਠੀਕ ਆ?
ਹਾਂ ਹਾਂ, ਠੀਕ ਆ ਮੈਂ ਤਾਂ।
ਚੱਲ ਜਿਹੜੀਆਂ ਅਗਲੀਆਂ ਪਿਛਲੀਆਂ ਗੱਲਾਂ ਹੋ ਗਈਆਂ ਪੁੱਤ, ਉਹ ਭੁਲਾਈ ਦੀਆਂ ਹੁੰਦੀਆਂ।
ਨਾ ਨਾ, ਮੈਨੂੰ ਤਾਂ ਕੋਈ ਨਹੀਂ ਮੰਮੀ, ਮੈਂ ਤਾਂ ਠੀਕ ਆ, ਕੋਈ ਗੱਲ ਨਹੀਂ।
ਆਹ ਬਸ ਘਰ 'ਚ ਸ਼ਾਂਤੀ ਬਣਾ ਕੇ ਰੱਖੋ, ਕੁਛ ਨਹੀਂ ਰੱਖਿਆ ਹੈ ਲੜਾਈ ਝਗੜੇ ਵਿੱਚ ਪੁੱਤ।
ਹਾਂ ਮੰਮੀ, ਤੂੰ ਸਵੇਰ ਦੀ ਗਈ ਹੋਈ ਸੀ, ਮੇਰਾ ਤਾਂ ਜੀ ਨਹੀਂ ਲੱਗਿਆ।
ਚੱਲ ਕੋਈ ਨਹੀਂ, ਮਾਵਾਂ ਨਾਲੇ ਰੌਣਕਾਂ ਹੁੰਦੀਆਂ ਪੁੱਤ। ਜਦੋਂ ਮਾਵਾਂ ਅੱਖਾਂ ਮੀਟ ਜਾਂਦੀਆਂ ਫਿਰ ਰੌਣਕਾਂ ਜਾਂਦੀਆਂ ਲੱਗਦੀਆਂ, ਕੌਣ ਪੁੱਛਦਾ ਆਪਣੇ ਜਵਾਕਾਂ ਨੂੰ।
ਹਾਂ, ਉਹ ਤਾਂ ਹੈਗਾ ਹੀ ਹੈ।
ਹੋਰ ਚੱਲ ਪੁੱਤ ਕਰ ਲੈ ਆਰਾਮ, ਜਾਂ ਆਪਣੀ ਭੂਆ ਨੂੰ ਲੈ ਆ, ਉੱਧਰ ਗਈ ਹੋਈ ਹੈ।
ਉਹ ਉਹਨਾਂ ਦੀ ਗਈ ਹੋਊ ਮੈਨੂੰ ਲੱਗਦਾ ਗੇੜਾ ਦੇਣ, ਆਜੂ, ਚੱਲ ਮੈਂ ਫੇਰ ਮਿਲਦਾ ਉਹਨੂੰ।
ਚੱਲ ਮਿਲ ਲਈ ਪੁੱਤ। ਮਟਰ ਪਨੀਰ ਖਵਾਉਣੀ ਆ ਤੈਨੂੰ, ਮਟਰ ਪਨੀਰ, ਖਰਚੇ ਦਾ ਘਰ।
ਬਿੱਟੂ ਦੇ ਮਿਲ ਜੂ ਪਨੀਰ ਤਾਂ, ਉਹਨਾਂ ਦੇ ਲਿਆਉਣੇ ਆ। ਚਲ।
ਉਹ gogi, ਗੱਲ ਸੁਣ ਯਾਰ,
ਹਾਂ ਬਾਈ,
ਤੂੰ ਮਾੜਾ ਮੋਟਾ ਆਪ ਵੀ ਦੇਖ ਲਿਆ ਕਰੋ ਕੰਮ ਧੰਦੇ ਦਾ। ਜੇ ਮੈਂ ਘਰੇ ਨਹੀਂ ਸੀਗਾ, ਮੈਨੂੰ ਤਾਂ ਉੱਥੇ ਵੀ ਕੰਮ ਵੜ ਵੜ ਖਾਂਦੇ ਸੀ।
ਕੀ ਹੋ ਗਿਆ?
ਆ ਪਸ਼ੂਆਂ ਦਾ ਸੰਨੀ ਸੁੰਨੀ ਰਲਾਉਣ ਦਾ।
ਉਹ ਯਾਰ ਮੈਂ ਬਾਹਰ ਵਗ ਗਿਆ, ਮੈਨੂੰ ਵੀ ਕੰਮ ਸੀ ਬਾਹਰ।
ਤੇ ਬਾਹਰ ਅੱਜ ਤਾਂ ਤੈਨੂੰ ਛੁੱਟੀ ਸੀਗੀ, ਅੱਜ ਬਾਹਰ ਜਾਣਾ ਜ਼ਰੂਰੀ ਸੀ?
ਕੰਮ ਸੀ, ਕੰਮ ਗਿਆ ਸੀ, ਮੈਂ ਵੀ ਕੰਮ ਗਿਆ ਸੀ।
ਉਹ ਯਾਰ ਘਰ ਦੇ ਵੀ ਕੰਮ ਹੁੰਦੇ ਨੇ, ਇਹ ਵੀ ਦੇਖ ਲਿਆ ਕਰੋ।
ਚੱਲ ਹੁਣ ਤੂੰ ਆ ਗਿਆ, ਕਰ ਲੈ ਯਾਰ।
ਸੰਗ ਲਾ ਰੱਖੀ ਹੈ ਯਾਰ ਤੁਸੀਂ ਤਾਂ।
ਉਹ ਮੈਨੂੰ ਬਾਹਲਾ ਜ਼ਰੂਰੀ ਕੰਮ ਹੋ ਗਿਆ ਤਾਂ ਵਗ ਗਿਆ ਮੈਂ।
ਫਿਰ ਇਹ ਜ਼ਰੂਰੀ ਨਹੀਂ ਹੈਗੇ, ਇਹਨਾਂ ਨੂੰ ਛੱਡ ਦਿਓ, ਸੜਕ ਤੇ ਕੱਢ ਦਿਓ।
ਸੰਗ ਲਾ ਰੱਖੀ ਹੈ ਯਾਰ ਜਮਾ, ਚੱਕਦੇ ਹੋ ਮੋਟਰਸਾਈਕਲ ਇੱਧਰ ਡਿਊਟੀ ਵਾਲੇ ਦਿਨ ਤਾਂ ਵਗ ਜਾਓ ਤੁਸੀਂ, ਮਾੜਾ ਮੋਟਾ ਦੇਖਣਾ ਚਾਹੀਦਾ ਬੰਦੇ ਨੂੰ। ਉਹ ਤੈਨੂੰ ਸੰਗ ਸ਼ਰਮ ਹੈ ਨਹੀਂ ਯਾਰ, ਮੈਂ ਇੰਨਾ ਬੋਲੀ ਜਾਣਾ। ਕਿੱਧਰ ਜਾਣਾ ਹੁਣ ਤੂੰ?
ਉਹ ਭੂਆ ਆਈ ਹੋਈ ਆ, ਮੈਂ ਤਾਂ ਯਾਰ ਪਨੀਰ ਲੈਣ ਜਾਂਦਾ ਉਹਦੇ ਵਾਸਤੇ।
ਅੱਛਾ, ਭੂਆ ਹੀ ਹੋਈ ਹੈ?
ਹਾਂ।
ਚੱਲ ਤੂੰ ਐਂ ਕਰੀ ਫਿਰ, ਹੁਣ ਤਾਂ ਲਿਆ ਪਨੀਰ, ਫਿਰ ਹੱਥ ਨੇ ਕਮਾਇਣ ਵਾਲੇ ਨੂੰ ਪੁੱਛ ਕੇ ਆਈ, ਹੋਰ ਨਾ ਨਿਕਲ ਜੀ ਕਿਸੇ ਪਾਸੇ।
ਨਾ ਗਾ, ਹੱਥ ਨੇ ਪੁੱਛਿਆ ਮੈਂ ਆ ਕੇ।
ਤਾਂ ਮੈਂ ਖੋਲ ਦਿੰਨਾ ਹੈ। ਹੁਣ ਟਾਈਮ ਨਾਲ ਮੁੜਿਆ ਯਾਰ।
ਆ ਗਿਆ ਬਸ ਲੈ ਕੇ।
ਓਏ ਅਵਤਾਰ, ਉਹ ਤੇਰੀ ਭੂਆ ਆ ਗਈ, ਜਾ ਉਹਨੂੰ ਮਿਲ ਲੈ।
ਸਤਿ ਸ੍ਰੀ ਅਕਾਲ। ਤੂੰ ਕਿੱਥੇ ਰਹਿ ਗਿਆ ਸੀ? ਤੇਰੀ ਮੰਮੀ ਕਦੋਂ ਦੀ ਆਈ ਹੈ?
ਮੈਂ ਤਾਂ gogi ਫਿਰ ਕਰਦਾ ਨਹੀਂ ਕੁਛ ਵੀ, ਸੰਨੀ ਸੁੰਨੀ ਲਾਉਣ ਲੱਗਾ, ਤੁਸੀਂ ਆ ਵੀ ਗਏ।
ਹੋਰ ਉਹ ਇੱਕ ਘਰ ਤਾਂ ਮੈਂ ਜਾਇਆ ਹੀ।
ਅੱਛਾ।
ਇੱਕ ਪਤਾ ਨਹੀਂ ਉਹ ਕਲਾਣੇ ਕਲੂਣੇ ਬਾਗੀਆਂ, ਪਤਾ ਨਹੀਂ ਕਿੱਥੇ ਬਾਗੀਆਂ, ਹੈ ਨਹੀਂ ਸੀ ਘਰੇ।
ਅੱਛਾ, ਫਿਰ ਮੇਲੇ ਤੇ ਵਗ ਗਿਆ ਉਹਨੇ ਕਲਾਣੇ ਤੇ।
ਹਾਂ, ਫਿਰ ਮੈਂ ਆਖਿਆ ਚੱਲ ਮੈਂ ਬਾਗੀ ਜਾਨੀ ਆ। ਪੱਪੀ, ਤੂੰ ਧੁੱਪੇ ਕਾਹਤੋਂ ਬੈਠਾ ਹੈ? ਆ ਜਾ ਅੰਦਰ ਹੀ ਆ ਜਾ।
ਅੰਦਰ ਨਹੀਂ ਉਹ, ਤੈਨੂੰ ਪਤਾ ਫਿਰ ਆ ਰਹੀ ਹੈਗੀ।
ਕੁਛ ਨਹੀਂ ਹੁੰਦਾ ਹੁਣ, ਮੈਂ ਹੈਗੀ ਆ ਜਾ, ਡਰਨਾ ਇੰਨਾ, ਆ ਜਾ ਆ ਜਾ।
ਆਜੋ ਬੂਆ, ਤੁਸੀਂ ਵੀ ਅੰਦਰ ਹੀ ਆਜੋ।
ਪੂਰੀ ਲੋਟ ਸੀਗਾ।
ਇੰਨਾ ਨਾ ਡਰਿਆ ਕਰ ਤੂੰ ਵੀ।
ਆਜੋ ਬਈ ਭੂਆ ਜੀ।
ਆ ਜਾ ਪੱਪੀ, ਬਹਿ ਜਾ ਉਰੇ, ਇੱਥੇ ਬਹਿ ਜਾ ਕੁਰਸੀ।
ਕੰਮ ਕਹਿ ਰਿਹਾ ਈ ਬੀਬੀ ਨਣਦੇ?
ਹਾਂ ਭਾਬੀ, ਜਾਇਆ ਹੀ ਸਾਰਿਆਂ ਦੇ ਮਿਲਿਆ ਹੀ।
ਅੱਛਾ, ਚੱਲ ਵਧੀਆ।
ਤੇ ਹੋਰ ਬਹਿ ਜਾ ਪੱਪੀ ਤੂੰ।
ਲੈ ਕੁਰਸੀ ਦੇਣ ਨੂੰ ਇਹ ਕਿਹੜਾ ਡੀਸੀ ਲੱਗਾ ਆ, ਬੈਠਾ ਰਹਿਣ ਦਿੰਦੀ ਬਾਹਰ ਹੀ ਇਹਨੂੰ।
ਮੰਮੀ, ਕੋਈ ਆਇਆ ਗਿਆ ਤਾਂ ਵੇਖ ਲਿਆ ਕਰੋ।
ਉਹ ਕਿਹੜਾ ਓਪਰੀ ਆ, ਘਰ ਦਾ ਹੀ ਜੀ ਐ, ਉਹਨੂੰ ਕਿਹੜਾ ਪਤਾ ਨਹੀਂ।
ਜੇ ਘਰ ਦਾ ਜੀ ਹੈ ਫਿਰ ਇਹਨਾਂ ਦੀ ਬੇਇੱਜ਼ਤੀ ਕਰਨੀ ਹੈ ਤੁਸੀਂ।
ਲੈ ਦੱਸ, ਬੇਇੱਜ਼ਤੀ ਕਰਨੇ ਨੂੰ ਕੀ ਇਹਦੇ ਮੈਂ ਗੋਲੀ ਮਾਰਤੀ ਹੈ? ਕਹਿ ਤਾ ਮੈਂ ਬਾਹਰ ਬੈਠ ਜਾ, ਇੱਥੇ ਬੁੜੀਆਂ ਚ ਨੇ ਕੀ ਕਰਨਾ? ਓਏ ਰੰਨਾਂ ਚ ਧੰਨਾ ਬਣਦਾ ਰਹਿੰਦਾ।
ਬੁੜੀਆਂ ਵੀ ਆਪਦੀਆਂ ਹੀ ਨੇ, ਕੁਰਸੀ ਤੇ ਬੈਠੇ ਆ, ਤੁਸੀਂ ਗਲ ਪੈਂਦੇ ਹੋ।
ਲੈ
ਵਗ ਜਾਣਾ ਫਿਰ ਮੈਂ।
ਭਾਬੀ ਉੱਥੇ ਧੁੱਪ ਆਈ ਪਈ ਸੀ।
ਅੱਗੇ ਵੀ ਤਾਂ ਧੁੱਪੀ ਬੈਠਾ ਰਹਿੰਦਾ, ਕਿਤੇ ਨਹੀਂ ਇਹ ਰੰਗ ਇਹਦਾ ਕਾਲਾ ਹੋਣ ਲੱਗਾ।
ਮੇਰਾ ਤਾਂ ਢਿੱਡ ਮੱਚਦਾ ਨਾ, ਮੇਰਾ ਤਾਂ ਭਰਾ ਹੈਗਾ।
ਭਰਾ ਨੂੰ ਨਾਲ ਲੈ ਜਾ ਫਿਰ।
ਮੈਂ ਤਾਂ ਸੱਚ ਭੁੱਲ ਗਈ, ਤੁਹਾਡੇ ਭਰਾ ਕਿਵੇਂ ਸੀ? ਬਿਮਾਰ ਕਹਿੰਦੇ ਸੀ।
ਲੈ ਕਾਹਨੂੰ ਪੁੱਛਣਾ ਮੇਰੇ ਭਾਈ ਬਾਰੇ, ਆਪਣੇ ਭਾਈ ਨਾਲ ਦੁੱਖ ਸੁੱਖ ਕਰ ਲੈ, ਉਹੀ ਬਹੁਤ ਹੈ। ਤੈਨੂੰ ਕਿਸੇ ਦੇ ਭਾਈ ਦਾ ਕੀ ਦੁੱਖ ਹੈ? ਠੀਕ ਹੈ ਭਾਈ, ਮੇਰਾ ਵੀ ਭਾਈ।
ਤੂੰ ਤਾਂ ਭਾਬੀ ਊਂ ਹੀ ਨਾ ਤੜਫੀ ਜਾਂਦੀ ਰਹਿਣੀ ਹੈਗੀ। ਮੈਂ ਗੱਲ ਤਾਂ ਕੁਛ ਵੀ ਨਹੀਂ ਲੈ, ਮੈਂ ਭੁੱਲ ਗਈ ਉਦੋਂ ਪੁੱਛਣਾ ਤੁਹਾਨੂੰ।
ਭੁੱਲ ਗਈ, ਕੋਲ ਤੇਰਾ ਜੋ ਭਾਈ ਬੈਠਾ ਸੀ ਤਾਂ ਭੁੱਲ ਗਈ, ਹੁਣ ਤੈਨੂੰ ਚੇਤਾ ਆ ਗਿਆ। ਜਾ ਵਗ ਜਾ ਬਾਹਰ, ਇੱਥੇ ਬੈਠਾ ਰੋਟੀ ਟੁੱਕ ਬਣਾ ਕੇ ਅਸੀਂ ਖਾਣਾ, ਤੈਨੂੰ ਉੱਥੇ ਰੋਟੀ ਉੱਪਰ ਦੀ ਹੋ ਜਾਊਗੀ।
ਚਲ ਪਈ shinder ਬਾਈ।
ਹੋਰ
ਭਾਬੀ ਮੇਰੀ ਗੱਲ ਸੁਣ, ਹੁਣ ਤੂੰ ਮਾੜੀ ਮੋਟੀ ਢੈਲੀ ਹੋ ਜਾ, ਨੂੰਹਾਂ ਦੇ ਸਾਹਮਣੇ ਸਾਰਾ ਦਿਨ ਬੇਇੱਜ਼ਤੀ ਨਾ ਕਰਿਆ ਕਰ ਇਹਦੀ ਤੂੰ।
ਆਹ ਬੇਇੱਜ਼ਤੀ ਕਾਦੀ ਐ? ਨੋਹਾਂ ਧੀਆਂ ਘਰ ਫਿਰਦੀਆਂ, ਇੱਥੇ ਗੋਡੇ ਮੰਡ ਉਹਨਾਂ ਦੇ ਬੈਠਾ ਸੋਹਣਾ ਲੱਗਦਾ?
ਹੈ? ਉਹਨੂੰ ਕੋਈ ਚੱਜ ਦੀ ਮੱਤ ਤਾਂ ਕੀ ਦੇਣੀ ਆ, ਪੁੱਠੀਆਂ ਮੱਤਾਂ ਦਿੰਦੀ ਆ ਆ ਕੇ।
ਫੇਰ ਵੀ ਹੁਣ
ਲੈ ਕੱਲੀ ਬਹਿ ਜਾ ਤੂੰ, ਅਸੀਂ ਵੀ ਸਾਰੇ ਬਾਹਰ ਹੀ ਨਿਕਲ ਜਾਂਦੇ ਆ।
ਨਹੀਂ, ਆਉਂਦੀਆਂ ਵੀ ਧੀਆਂ ਨੇ।
ਉਹ ਤੁਹਾਡੀਆਂ ਤਾਂ ਤੀਵੀਆਂ ਆ, ਤੁਸੀਂ ਤਾਂ ਬੈਠੋ। ਉਹ ਸਹੁਰਾ ਨੋਹਾਂ ਦੇ ਵਿੱਚ ਫਿਰਦਾ ਸੋਹਣਾ ਲੱਗਦਾ? ਕਿਵੇਂ ਜਵਾਨ ਗੱਠ ਦੀ ਕੱਢ ਰੱਖੀ ਆ ਤੀਵੀਂ ਆਦਮੀ ਨੇ ਦੋਹਾਂ ਨੇ। ਪਹਿਲਾਂ ਕੁਸਕਦੇ ਨਹੀਂ ਸੀ, ਅੱਜ ਜਿੱਦਣ ਦੀ ਛੋਟੀ ਆ ਗਈ ਇਹਨਾਂ ਦੇ ਜ਼ਿਆਦਾ ਫਰ ਲੱਗ ਗਿਆ।
ਹੁਣ ਨਾ ਤੂੰ ਮਾੜੀ ਢੇਲੀ ਹੋ ਜਾ, ਉਮਰ ਦੇ ਹਿਸਾਬ ਨਾਲ ਸਾਰੀ ਉਮਰ ਨਹੀਂ ਇਹ ਐਂਗਣਾ ਚੱਲਦੀਆਂ ਹੁੰਦੀਆਂ ਭਾਬੀ।
ਅੱਛਾ, ਮੇਰੀ ਤਾਂ ਸਾਰੀ ਉਮਰ ਚੱਲੂਗੀ।
ਹਾਂ,
ਮੇਰੀ ਇਸ ਘਰ ਵਿੱਚ ਚੱਲਦੀ ਸੀ, ਮੇਰੀ ਚੱਲਦੀ ਆ ਤੇ ਮੇਰੀ ਚੱਲਦੀ ਰਹੂਗੀ, ਕਿਸੇ ਹੋਰ ਦੀ ਮੈਂ ਨਹੀਂ ਚੱਲਣ ਦਿੰਦੀ।
ਇਹ ਤਾਂ ਫਿਰ ਕੋਈ ਜਿਹੋ ਜਿਹਾ ਕਰਦਾ ਹੁੰਦਾ ਨਾ, ਉਹ ਜਿਹਾ ਭਾਬੀ ਭਰਦਾ ਵੀ ਹੁੰਦਾ।
ਨਾ ਕੀ ਭਰਨਾ ਮੈਂ, ਕੀ ਭਰਨਾ ਮੈਂ? ਮੈਂ ਇਹਨਾਂ ਦੇ ਕੀ ਡਾਂਗ ਮਾਰਦੀ ਆ? ਚੰਗਾ ਖਾਂਦੀਆਂ, ਮੰਦਾ ਬੋਲਦੀਆਂ।
ਮਾੜੇ ਲਾ ਕੇ ਖਾ ਲਿਆ ਕਰ ਇਹਨਾਂ ਨੂੰ, ਤੈਨੂੰ ਵੀ ਬੁੜੀ ਹੋਈ ਨੂੰ ਰੋਟੀ ਦਿਆ ਕਰਨੀ ਹੈ ਮੰਜੇ ਤੇ।
ਮੈਨੂੰ ਨਹੀਂ ਲੋੜ ਇਹਨਾਂ ਦੀਆਂ ਰੋਟੀਆਂ ਦੀ, ਮੈਂ ਆਪੇ ਬਥੇਰੀਆਂ ਬਣਾ ਕੇ ਖਾ ਲੂੰਗੀ।
ਲੋੜ ਪੈਂਦੀ ਹੈ ਭਾਬੀ, ਪੈਂਦੀ ਹੈ ਲੋੜ ਬੁੜੇ ਹੋਇਆਂ ਨੂੰ।
ਅੱਛਾ ਦੇਖ, ਰੋਟੀ ਬਣੀ ਪਈ ਆ, ਖਾ ਲੈ, ਠੀਕ ਹੈ? ਆ ਮੈਨੂੰ ਮੱਤਾਂ ਜਿਹੀਆਂ ਨਾ ਦੇ ਬਹੁਤੀਆਂ। ਮੈਂ ਆਪਣੇ ਘਰ ਵਿੱਚ ਕਿਵੇਂ ਰਹਿਣਾ ਕਿਵੇਂ ਨਹੀਂ ਨਾ, ਮੈਨੂੰ ਸਾਰਾ ਹੀ ਪਤਾ। ਸਿਹਤ ਮੇਰੀ ਪਹਿਲੇ ਨਹੀਂ ਠੀਕ, ਉਹੀ ਨਾ ਮੇਰਾ ਸਿਰ ਖਾਈ ਚੱਲ।
ਉਹ ਤਾਂ ਭਾਬੀ ਮੈਨੂੰ ਪਤਾ ਹੀ ਸੀ ਤੇਰਾ ਵੀ ਤੂੰ ਐ ਬੋਲਦੀ ਐ, ਮੈਨੂੰ ਤਾਂ ਪਤਾ ਹੀ ਸੀ ਪਹਿਲਾਂ ਹੀ।
ਜਦ ਪਤਾ ਸੀ ਫਿਰ ਕਿਉਂ ਛੇੜਦੇ ਹੋ ਚੜੇਲ ਨੂੰ? ਫਿਰ ਤੁਸੀਂ ਕਿਉਂ ਛੇੜਦੇ ਹੋ? ਨਾ ਛੇੜੋ ਮੈਨੂੰ, ਨਾ ਬੁਲਾਓ। ਆ ਗਈ
ਮੈਂ ਤਾਂ ਇਹ ਕਹਿੰਦੀ ਆ ਵੀ ਰਲ ਮਿਲ ਕੇ ਰਹੋ ਹੁਣ ਨੂੰਹਾਂ ਨਾਲ, ਧੀਆਂ ਵਰਗੀਆਂ ਨੇ।
ਨਾ ਰਲ ਮਿਲ ਕੇ ਮੈਂ ਨੋਹਾਂ ਦੇ ਡਾਂਗਾ ਮਾਰਦੀ ਆ? ਮੜ ਮੜ ਇੱਕੋ ਗੱਲ ਕਰੀ ਜਾਂਦੀ, ਰਲ ਮਿਲ ਕੇ ਰਹਿ, ਰਲ ਮਿਲ ਕੇ ਰਹਿ। ਉਹੀ ਗੱਲਾਂ ਕਰਦੀ, ਨੋਹਾਂ ਦੇ ਸਾਹਮਣੇ ਉੱਚੀ ਬੁਲਾਉਂਦੀ ਮੈਨੂੰ।
ਚੱਲ ਤੇਰੀ ਮਰਜ਼ੀ ਹੈ ਭਾਬੀ।
ਜਾਂ ਰੋਟੀ ਖਾ ਲੈ ਚੁੱਪ ਕਰਕੇ, ਆ ਬਹੂ ਨੂੰ ਕਹਿ ਦੇ ਵੀ ਰੋਟੀ ਪਾ ਦੇ।
ਕੋਈ ਨਾ, ਰੋਟੀ ਤਾਂ ਮੈਨੂੰ ਦੇਣੀ ਹੈ ਵਿਚਾਰੀਆਂ, ਰੋਟੀ ਤਾਂ ਦੇਣੀ ਹੈ।
ਆਹ ਰੋਟੀ ਦੇਣੀ ਆ, ਬਥੇਰੀਆਂ ਚੰਗੀਆਂ ਐ ਮੇਰੀਆਂ ਨੋਹਾਂ, ਦੇਣਗੀਆਂ ਰੋਟੀ।
ਮੰਮੀ, ਰੋਟੀ ਤਾਂ ਬਣੀ ਨਹੀਂ ਹੈਗੀ ਹਜੇ, ਲੱਗੂਗਾ 10 ਮਿੰਟ, ਉਹ ਪਨੀਰ ਲੈਣ ਗਏ ਹੋਏ ਨੇਗੇ। ਉਹ ਜੀ ਤੁਸੀਂ ਹੋਰ ਕੁਝ ਖਾਣਾ ਪੀਣਾ ਉਹਨਾਂ ਟਾਈਮ 'ਚ?
ਨਾ, ਹਜੇ ਤਾਂ ਮੈਨੂੰ ਭੁੱਖ ਨਹੀਂ ਪੁੱਤ, ਜਦੋਂ ਬਣਾਵੇਂਗੀ ਉਦੋਂ ਦੇ ਦੀ ਰੋਟੀ।
ਠੀਕ ਹੈ,
ਰੜਦੀ ਰੜਦੀ ਦੇ ਦੇ ਰੋਟੀ।
ਠੀਕ ਹੈ ਜੀ।
ਆਹ ਭੁੱਖ ਲੱਗੀ ਆ ਵਿਚਾਰੀ ਨੂੰ, ਫਿਰ ਤੁਰ ਕੇ ਆਈ ਆ ਸੰਗ ਸਹੇਲੀਆਂ ਨੂੰ ਮਿਲ ਕੇ।
ਕੋਈ ਗੱਲ ਦੱਸ ਯਾਰ ਮੈਨੂੰ, ਤੂੰ ਇੰਨਾ ਡਰਦਾ ਕਿਉਂ ਆ ਮੰਮੀ ਤੋਂ?
ਹਾਂ ਹਾਂ ਹਾਂ, ਤੂੰ ਆ ਦੇਖ ਲੈ ਕਿਵੇਂ ਮੰਗਰ ਪਈ।
ਜਦੋਂ ਮੈਂ ਬੋਲੀ ਜਾਣਾ ਤੂੰ ਬੋਲਦਾ ਪੈ, ਤੂੰ ਤਾਂ ਸੁੰਨ ਬੱਟਾ ਬਣ ਕੇ ਬਾਹਰ ਨੂੰ ਭੱਜ ਲਿਆ।
ਹੁਣ ਮੈਂ ਉੱਠ ਕੇ ਨਾ ਮੈਂ ਹੋਰ ਕੀ ਕਰਾਂ? ਓ ਯਾਰ ਮੇਰੀ ਭੈਣ ਆਈ ਹੈ, ਮਾੜਾ ਮੋਟਾ ਵੀ ਨਹੀਂ ਸ਼ਰਮ ਕਰਦੀ।
ਆਹ ਕਾਹਦੇ ਵਾਸਤੇ ਰੱਖਿਆ ਤੈਂ?
ਓ ਯਾਰ ਹਾਂ, ਖਿੱਚਿਆ ਨਹੀਂ ਜਾਂਦਾ ਗਾ, ਪਤਾ ਦੈਂਤ ਵਰਗੀ ਹੋਈ ਹੈ, ਭਗਾ ਕੇ ਮਾਰੂ ਭਗਾ ਕੇ।
ਖਿੱਚਿਆ ਨਹੀਂ ਜਾਂਦਾ। ਉਹ ਬੱਸ ਯਾਰ, ਕੀ ਯਾਰ ਤੇਰਾ ਵੀ ਸਰਿਆ ਪਿਆ ਜਦੋਂ ਮੈਂ ਬੋਲੀ ਜਾਣਾ ਉਹਨੂੰ।
ਓ ਭਾਈ ਰਹਿਣ ਦੇ, ਰਹਿਣ ਦੇ, ਪਹਿਲਾਂ ਵੀ ਕੁੱਟਦੀ ਰਹੀ ਹੈ, ਮੈਂ ਤਾਂ ਤੈਨੂੰ ਦੱਸਦਾ ਨਹੀਂ।
ਉਹ ਬੱਸ ਬਾਪੂ ਯਾਰ, ਆ ਤੂੰ ਥੱਲੇ ਲੱਗਿਆ ਹੋਇਆ ਉਹਦੇ,
ਓ ਯਾਰ ਹੋਰ ਕੀ ਕਰੇ ਬੰਦਾ? ਤੂੰ ਦੇਖ ਲੈ, ਤੂੰ ਬੋਲਦੀ ਤਾਂ ਦੇਖ ਕਿਵੇਂ ਸੀ ਉਹ।
ਸਾਰਾ ਕੁਝ ਤੇਰੇ ਨਾਲ ਹੈ, ਤੇਰੇ ਮੂਹਰੇ ਕਿਵੇਂ ਬੋਲੂਗੀ?
ਓ ਨੌ ਕੀ ਉਹਦੀ ਗੁੱਠੇ ਧਰਾ ਲੂ ਉਹ ਤਾਂ।
ਉਹਨੂੰ ਦੇਖ ਦੇਖ ਕੇ ਸਾਡੀਆਂ ਮੂੰਹਾਂ ਵੀ ਤੇਰੇ ਬੰਨੀ ਪੈਣਗੀਆਂ ਟੁੱਟ ਟੁੱਟ ਕੇ।
ਓਹੋ,
ਕੌਣ ਦੇਊ ਤੈਨੂੰ ਪਰੌਂਠੇ?
ਲੱਗਦਾ ਦੇਖਣ ਨੂੰ ਲੱਗਦਾ ਤੈਨੂੰ ਵੀ ਇਹ ਕੰਮ ਐ ਡਾਂਗ ਖਿੱਚੀ ਜਾਊਗੀ।
ਜਦੋਂ ਮੈਂ ਤੇਰੀ ਮਦਦ ਕਰੀ ਜਾਣਾ ਬਾਪੂ, ਤੂੰ ਉਦੋਂ ਤਾਂ ਬੋਲ ਪੈ, ਉੱਠ ਕੇ ਬਾਹਰੋਂ ਉੱਡ ਲੈ, ਇਹ ਤੇਰੀ ਐ, ਉਹਦੀ ਨਹੀਂ ਹੈਗੀ।
ਉਹ ਕਾਹਨੂੰ ਮਦਦ ਐ ਨਹੀਂ ਹਿਸਾਬ ਚ ਆਉਂਦੀ ਬਾਈ, ਤਾਂ ਰੱਬ ਹੀ ਹਿਸਾਬ ਚ ਕਰੂ ਇਹਨੂੰ।
ਉਹ ਬਸ ਬਾਪੂ ਯਾਰ, ਮੈਨੂੰ ਤਾਂ ਐਂ ਲੱਗਦਾ ਜਦੋਂ ਅਸੀਂ ਘਰੋਂ ਬਾਹਰ ਹੁੰਦੇ ਹੋਵਾਂਗੇ ਤੇਰੇ ਨਾਲ ਪਤਾ ਨਹੀਂ ਕੀ ਕੁਛ ਹੁੰਦਾ ਹੋਊਗਾ,
ਮੈਂ ਤਾਂ ਬੋਲੇ ਹੀ ਨਹੀਂ ਕਦੇ।
ਕਿਹੜੀ ਤੈਨੂੰ ਰੋਟੀ ਮਿਲਦੀ ਹੋਊ। ਮੈਨੂੰ ਤਾਂ ਲੱਗਦਾ ਯਾਰ ਉਹ ਦੇਖ ਲਿਆ, ਉਹ ਬਾਲਾ ਥੱਲੇ ਲੱਗ ਰਿਹਾ ਬਾਪੂ ਤੂੰ ਵੀ।
ਆ ਤੂੰ ਦੇਖ ਹੀ ਲੈਤਾ ਹੁਣ ਮੈਨੂੰ ਖੰਗਣ ਦਿੰਦੀ ਆ ਭਲਾ। ਉਹ ਥੱਲੇ ਲੱਗ ਰਿਹਾ ਤੂੰ ਤਾਂ ਕਹਿਤਾ, ਕਹਿਣੀ ਸੌਖਾ ਗਾ।
ਉਹ ਕੁਛ ਨਹੀਂ।
ਉਹ ਤੈਨੂੰ ਮੈਂ ਦੱਸਦਾ ਸਾਰੀ ਗੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਕੁਲਦੀਪ ਦੋਸਾਂਝ। ਅਸੀਂ ਅੱਜ ਬੈਠੇ ਹਾਂ ਪਿੰਡ ਬੱਪੀਆਣਾ ਤੇ ਬੱਪੀਆਣਾ ਟੀਮ ਚੈਨਲ ਨੂੰ ਪਹਿਲਾਂ ਤਾਂ ਸਬਸਕ੍ਰਾਈਬ ਕਰਿਓ। ਇਹਦੇ ਤੇ ਸੀਰੀਜ਼ ਸਾਡੀ ਚੱਲ ਰਹੀ ਆ ਕਲੈਣੀ ਸੱਸ, ਤੇ ਉਹਦੇ ਵਿੱਚ ਮੈਂ ਸੱਸ ਦਾ ਕਰੈਕਟਰ, ਜੋ ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ, ਕਲੈਣੀ ਸੱਸ ਦਾ ਕਰੈਕਟਰ ਮੈਂ ਕੀਤਾ ਤੇ ਅਮਨ ਨੇ ਮੇਰੀ ਨੂੰਹ ਦਾ ਕਰੈਕਟਰ ਪਲੇ ਕੀਤਾ। ਬਹੁਤ ਵਧੀਆ ਟੀਮ ਹੈ। ਜੇ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ, ਕਮੈਂਟਾਂ ਵਿੱਚ ਸੁਝਾਅ ਦਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਜਰੂਰ ਕਰ ਲਿਓ। ਫੇਸਬੁੱਕ ਤੇ ਵੀ teambappiana ਹੀ ਹੈ ਜੀ? ਹਾਂਜੀ, ਤੇ navbappiana, ਤੇ YouTube ਤੇ teambappiana, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਸੁਝਾਅ ਜਰੂਰ ਦਿਓ ਕਿਹਦੀ ਐਕਟਿੰਗ ਵਧੀਆ ਲੱਗੀ। ਤੁਹਾਡੇ ਸੁਝਾਅ ਸਾਡੇ ਸਿਰ ਮੱਥੇ, ਤਾਂ ਹੀ ਅਸੀਂ ਵਧੀਆ ਕਰਾਂਗੇ ਜੇ ਤੁਸੀਂ ਸਾਡੇ ਵਿੱਚ ਕਮੀਆਂ ਪੇਸ਼ੀਆਂ ਕੱਢੋਗੇ। ਧੰਨਵਾਦ ਜੀ। ਬਸ ਇੱਕੋ ਹੀ ਬੇਨਤੀ ਆ ਵੀ ਵੱਧ ਤੋਂ ਵੱਧ ਪਿਆਰ ਦਿਓ ਵੀਡੀਓ ਨੂੰ।